ਹਾਂਜੀ, ਤੁਸੀਂ ਦੇਖ ਸਕਦੇ ਜੇ ਮੀਂਹ ਸਟਾਰਟ ਹੋ ਚੁੱਕਾ ਵਾ ਤੇ ਮੇਰੀ ਗਾੜੀ ਤੇ ਮੀਂਹ ਪੈਣ ਡਿਆ ਪਿਆ ਵਾ। ਸ਼ੀਸ਼ਾ ਗਿੱਲਾ ਹੁੰਦਾ ਵਾ, ਮਤਲਬ ਮੀਂਹ ਆ, ਥੋੜ੍ਹਾ ਥੋੜ੍ਹਾ ਮੀਂਹ ਆ। ਰਾਤੀ ਬਹੁਤ ਜ਼ਿਆਦਾ ਪਿਆ ਮੀਂਹ। ਤੇ ਆਹ ਵੇਖ ਸਕਦੇ ਤੁਸੀਂ, ਛੱਟਾਂ ਤੇਜ਼ ਹੋਣ ਡੀਆਂ ਹੌਲੀ ਹੌਲੀ। ਤੇ ਨੂੰ ਹਾਂਜੀ, ਤੇ ਛੱਟਾਂ ਹੋ ਗਈਆਂ ਤੇਜ਼। ਬੱਦਲ ਹੋਰ ਵੇਖ ਸਕਦੇ ਤੁਸੀਂ, ਬੱਦਲ ਬਹੁਤ ਜ਼ਿਆਦਾ ਨੇ। ਤੇ ਛੱਟਾਂ ਪੈਂਦੀਆਂ, ਕਿਤੇ ਕਿਤੇ ਪੈਂਦੀ ਜਿੱਦਾਂ ਪਤਾ ਹੀ। ਅੱਜ ਤੇ ਪਿੰਡ ਵਾਲਾ ਮਾਹੌਲ ਹੋਇਆ ਪਿਆ ਇੱਥੇ ਦੁਬਈ 'ਚ। ਇਹ ਨਹੀਂ ਹੈ ਵੀ ਪਿੰਡ ਨੂੰ ਤੁਸੀਂ ਮਿਸ ਨਹੀਂ ਕਰ ਸਕਦੇ ਅੱਜ ਦੇ ਦਿਨ। ਅੱਜ ਦੇ ਦਿਨ ਇਹ ਜਿੱਦਾਂ ਪਿੰਡ ਹੀ ਹੁੰਦੇ ਆ, ਉਹ ਸਿਸਟਮ ਲਾ ਲਓ ਤੁਸੀਂ। ਬਸ ਗਾੜੀ ਟ੍ਰੈਫਿਕ ਮੀਂਹ ਦਾ ਕਰਕੇ ਥੋੜ੍ਹੀ ਟ੍ਰੈਫਿਕ ਹੋ ਸਕਦੀ ਆ, ਕਿਉਂ ਬਹੁਤ ਜ਼ਿਆਦਾ ਜਾਮ ਵੀ ਹੋ ਸਕਦਾ ਵਾ। ਇਸ ਕਰਕੇ ਸ਼ੀਸ਼ੇ ਸਾਸ਼ੇ ਗਿੱਲੇ ਹੋਈ ਜਾਂਦੇ। ਤੁਸੀਂ ਵੇਖ ਸਕਦੇ ਜੇ ਇੱਥੇ ਬਹੁਤ ਜ਼ਿਆਦਾ ਮੀਂਹ ਆ ਗਿਆ ਤੇ ਗੱਡੀਆਂ ਨੂੰ ਮਤਲਬ ਪਤਾ ਨਹੀਂ ਲੱਗਣ ਡਿਆ ਕਿੱਧਰ ਨੂੰ ਜਾਣਾ, ਸਭ ਹੌਲੀ ਹੋ ਗਏ ਆ ਆਪਣੀ ਆਪਣੀ ਜਗ੍ਹਾ ਤੇ। ਆਹ ਵੇਖੋ, ਇੱਥੇ ਰੁਕਣਾ ਵੀ ਪੈ ਸਕਦਾ ਵਾ, ਕਿਉਂ ਚਿੱਕੜ ਬਹੁਤ ਜ਼ਿਆਦਾ ਹੋ ਗਿਆ ਥੱਲੇ ਦਾ। ਰੋਡ ਡੁੱਬਣ ਤੱਕ ਪਹੁੰਚ ਗਿਆ ਵਾ, ਸਲਿੱਪੀ ਰੋਡ ਹੋ ਗਿਆ ਵਾ। ਤੇ ਆਹ ਵੇਖ ਸਕਦੇ ਤੁਸੀਂ, ਪਾਣੀ ਬਹੁਤ ਜ਼ਿਆਦਾ ਹੋ ਗਿਆ। ਪਾਣੀ ਓ ਪਾਣੀ ਹੋਇਆ ਪਿਆ ਅੱਜ ਕੰਮ।
One day later.
ਹਾਂਜੀ, ਤੁਸੀਂ ਵੇਖ ਸਕਦੇ ਆ ਕਿ ਵਲੌਗ ਮੈਂ ਕਰਤਾ ਚਾਲੂ ਤੇ ਆਏ ਸੀ ਗੱਡੀਆਂ ਕੱਢਣ ਆਏ ਸੀ। ਕੱਲ੍ਹ ਦਾ ਬਹੁਤ ਜ਼ਿਆਦਾ ਮੀਂਹ ਆਇਆ ਵਾ ਤੇ ਮੈਂ ਸੋਚਿਆ ਵੀ ਹੁਣ ਅੱਜ ਹੀ ਵਲੌਗ ਪੂਰਾ ਕਰਦੇ ਆ। ਆਹ ਜੇ ਰਿਕਵਰੀ ਖੜ੍ਹੀ ਤੇ ਆਹ ਵਾ ਥੱਲਿਓਂ ਜਾਣ ਵਾਲਾ ਪੁਲ, ਇਹ ਮਤਲਬ ਥੱਲੇ ਰੋਡ ਆ ਤੇ ਬੰਦਾ ਕੀ, ਬੰਦੇ ਦੀ ਜੇ ਡੁੱਬ ਗਿਆ ਤੇ ਗੱਡੀ ਵੀ ਨਹੀਂ ਲੱਭਣੀ, ਥੱਲੇ ਇੰਨਾ ਡੂੰਘਾ ਵਾ। ਨਹਿਰ ਹੀ ਬਣੀ ਪਈ ਆ ਕਿ ਉਹ ਵੇਖੋ ਪਿੱਛੇ ਗੱਡੀਆਂ ਲੱਗੀਆਂ, ਉਹ ਉੱਥੇ ਕੀ ਡੁੱਬ ਗਈਆਂ ਵਾ, ਠੀਕ ਆ। ਤੇ ਮਤਲਬ ਤੁਹਾਨੂੰ ਦਿਖਾਉਂਦੇ ਆ ਸਾਰਾ ਹੀ ਅੱਜ ਦੁਬਈ ਦੇ ਹਾਲ। ਆਹ ਲਾਤੀ ਇੱਕ ਆਹ ਲੱਗੀ ਸਾਡੀ ਕੰਪਨੀ ਦੀ ਗੱਡੀ, ਇੱਕ ਪਿੱਛੇ ਲੱਗੀ ਆ। ਉਹ ਗੱਡੀਆਂ ਆਉਂਦੀਆਂ ਜੇ। ਗੱਡੀ ਗਲਤ ਥਾਂ ਤੇ ਵਾੜਤੀ ਕਿਉਂ? ਆਹ ਤੇ ਨਹਿਰ। ਆਹ ਤੇ ਪੁਲ ਹੀ ਬਣਿਆ ਪਿਆ ਨਹਿਰ, ਘਰਾੜਾਂ ਵਾਲਾ ਪੁਲ ਆ। ਘਰਾੜਾਂ ਵਾਲਾ ਪੁਲ ਆ ਉਹ ਗਾੜੀ ਸਿਗਨਲ। ਆਉਂਦੀਆਂ ਗੱਡੀਆਂ ਤੇ ਪਾਣੀ ਬਹੁਤ। ਇੱਥੇ ਤੇ ਕੱਛਾ ਪਾ ਕੇ ਆਉਣਾ ਪੈਣਾ ਸੀ। ਆਹ ਟਰਾਲਾ ਬੰਦਾ ਕੱਛਾ ਪਾ ਕੇ, ਤੇ ਬਲਰ ਮਾਰ ਦਾਂਗੇ ਇਹਨੂੰ।
ਉਹ ਵਿਚਾਰੇ ਫਸ ਗਏ ਹੋਣੇ, ਉਹ ਉਹਦੇ ਨਾਲ ਇੱਧਰ ਦੇ ਨਾਲ ਉੱਧਰ ਦੇ। ਉਹ ਤੇਰੇ ਆਏ ਹਾਏ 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 ਹਾਏ, ਟਰਾਲੇ ਵਾਲੇ ਨੇ ਲੈ ਤੇ ਆਂਦਾ ਜੇ ਹੁਣ। ਵੇਖ ਸਕਦੇ ਤੁਸੀਂ ਵੀ ਇੱਧਰ ਟਰਾਲਾ ਡੁੱਬਣ ਡਿਆ ਤੇ ਇੱਧਰ ਚੱਲ ਗਿਆ ਤੇ ਕੀ ਬਣੂਗਾ ਇਹਦਾ। ਰੋੜ ਨਾ ਦੇਈਂ ਭਰਾਵਾ ਮੈਨੂੰ। ਅੱਜ ਵਲੋਗ ਹੋ ਜਾਣਾ ਲੰਬਾ ਤੇ ਤੁਹਾਨੂੰ ਦੱਸ ਦਿਖਾਉਂਦੇ ਆ। ਆਹ ਤੇ ਗੱਡੀਆਂ ਤੇ ਇਹ ਹੋ ਗਈਆਂ ਬੰਦ, ਖਰਾਬ ਗਏ, ਟੋਟਲ ਲੋਸ ਗੱਡੀਆਂ। ਆਹ ਫੁੱਟਪਾਥਾਂ ਤੇ ਚਾੜੀਆਂ ਦੁਬਈ ਤੁਹਾਨੂੰ ਦਿਖਾਉਂਦੇ ਆ, ਠੀਕ ਆ। ਸੁਰਿੰਦਰ ਭਾਈ ਹੋਣੀ ਕਿੱਥੇ ਗਏ? ਉਹ ਟਰਾਲਾ ਵੀ ਬੰਦ ਹੋਇਆ ਜੇ ਇੱਕ ਮੇਰੇ ਵੀਰੇ। ਉਹ ਵੇਖੋ, ਗੱਡੀਆਂ ਵਾਲੇ ਕਰਦੇ ਪਏ ਕਾਹਲੀ, ਕਾਹਲੀ ਦਾ ਤੇ ਕੰਮ ਹੀ ਨਹੀਂ ਇੱਥੇ ਕੋਈ। ਆਪਾਂ ਤੇ ਟੰਗ ਲਏ ਪੌਂਚੇ, ਪੌਂਚੇ ਟੰਗਣੇ ਪੈਣੇ ਸੀ ਇੱਥੇ, ਚੱਲ ਤੇ ਪੂਰਾ ਹੋ ਜਾਣਾ ਸੀ ਕੰਮ। ਉਹ ਤੇਰੇ ਪ੍ਰਧਾਨ ਡਿੱਗ ਨਾ ਪਈ।
इधर देख क्या हुआ है?
हाँ देख के आओ, देख के। हाँ इधर वो टोआ है। हाँ हाँ हाँ, bro bro bro, टोआ है इधर। ਆ ਜੇ ਲੱਗੀਆਂ ਮਰਸਡੀਜ਼, ਉਹ ਵੇਖੋ ਅੱਧੀਆਂ ਅੱਧੀਆਂ ਡੁੱਬੀਆਂ। ਉਹ ਭੈਣ ਚ ਬੱਸ ਵੀ ਆ ਗਈ ਜੇ। ਉਹ ਆ ਲੈ, ਇਹ ਸਾਡੀ ਟੀਮ ਆ। ਜੇ ਫਸੀਆਂ ਗੱਡੀਆਂ, ਉਹ ਡੈਮ ਗੱਡੀ। ਹਾਂਜੀ, ਫੋਟੋ ਨਹੀਂ ਵੀਡੀਓ ਭਾਈ। ਗੱਡੀ ਕਿੱਥੇ ਫਸਾ ਲਈ ਤੁਸੀਂ?
ਇਹ ਦੇਖ ਭੈਣ ਪਾਣੀ
ਟਰੈਕਟਰ ਗਿੱਲਾ ਹੈ ਨਾ, ਬਾਹਰ ਕੱਢ ਲੈ।
ਪਾਣੀ ਜਾਊਂਗਾ ਤਦੇ ਬੰਦ ਹੋਈ ਹੈ। ਉਹਦੇ ਪੱਖੇ ਨੇ ਪਾਣੀ ਰੋਕ ਲਿਆ। ਗੱਲ ਕਰ।
ਉਹਦੇ ਰਹਿ ਗਿਆ ਬਸ। ਬਸ ਛੱਡ ਦੇ, ਬਸ ਲਾ ਦੇ ਇਹਨੂੰ ਢੱਕਣ।
ਹੈਂ, ਪਾਣੀ ਅੰਦਰ ਵੀ ਗਿਆ। ਵੇਖ ਵੇਖ, ਇਹਨੂੰ ਸਟਾਰਟ ਨਹੀਂ ਕਰਨਾ, ਪਾਣੀ ਖਲੋਤੇ ਇਹਦੇ ਚ। ਦੇਖ, ਇਹ ਵੇਖ, ਪਾਗਲ, ਇਹਨੂੰ ਸਟਾਰਟ ਕਰਨ ਦੇ ਪਾਣੀ ਖਿੱਚ ਜਾਂਦੀ ਅੰਦਰ।
ਲਾ ਲਾ ਢੱਕਣ ਲਾ ਤੂੰ।
ਪਾਣੀ ਇਧਰੋਂ ਨਹੀਂ ਖਿੱਚਦੀ ਹੁੰਦੀ, ਉਹ ਸਲੈਂਸਰ ਹੀ ਖਿੱਚੂਗੀ ਖਿੱਚੇ ਤਾਂ। ਇਧਰੋਂ ਇਹਨੇ ਕਿੱਥੇ ਵੜਨਾ? ਚਲੋ ਯਾਰ, ਹੁਣ ਇਹਦਾ ਫਿਰ ਕੀ?
ਉਹ ਚੱਲ ਧੱਕਾ ਤੇ ਲਾਈਏ ਨਾ।
ਇਹਨੂੰ ਲਾਓ ਨਾ ਪਾਣੀ ਡਿੱਗ ਨਾ ਪਵਨ ਵਿੱਚ ਥੱਲੇ। ਉਹ ਲੈਣ ਗਿਆ ਹੁਣ ਉਹ।
ਕੀ ਪਤਾ ਕੀ ਲੈਣ ਗਿਆ ਵਾ। ਭਾਜੀ, ਇੱਥੇ ਤੇ ਬੰਦਾ ਵੀ ਡੁੱਬ ਜਾਣਾ ਨਾ।
ਉਹ ਗੱਲ ਸੁਣ ਮੇਰੀ, ਉਹ ਲੱਗਾ ਰਹਿਣ ਦੇ ਫੋਨ। ਹੁਣ ਪਾਣੀ ਡਾਇਰੈਕਟ ਅੰਦਰ ਸੁੱਟ ਜਾਂਦੇ।
ਉਹ ਕਿਹੜੀ ਸਟਾਰਟ ਜਿਹਨੇ ਖਿੱਚਣਾ?
ਉੱਥੇ ਕੀ ਕਰੀਏ?
ਓਏ ਪਹਿਲਾਂ ਧੱਕਾ ਮਾਰੋ ਇਧਰ ਆਓ।
ਮੈਂ ਜਾਂ ਪਿੱਛੇ ਲਾ ਕੇ ਦੇ ਲਓ ਦੋ।
ਲਹਿਰ ਜਾਣ ਡਈ ਆ, ਇਹ ਉਹ ਪਹੁੰਚ ਗਈ ਲਹਿਰ।
ਹੁਣ ਕੇ ਲਾਇਓ ਕਰਨ।
ਲਹਿਰਾਂ ਚੱਕ।
ਐ ਰੈਡੀ ਕਰੋ ਨਾ ਰਾਜਾ।
ਮੋੜ ਜਾ, ਮੋੜ ਜਾ, ਮੋੜ ਜਾ। ਗਾੜੀ ਹੈ ਨਹੀਂ ਕੁੱਖ ਵੀ। ਇਹ ਆ ਮੁੜ ਆਇਆ ਜੇ, ਇਹਨੂੰ ਖਤਰਾ ਦਿਖਿਆ ਅੱਗੇ। ਕਿੱਥੋਂ ਨਿਕਲਣੀ ਇੱਥੋਂ?
ਉਧਰ ਨਹੀਂ ਜਾਂਦਾ ਬਾਹਰ। ਉਧਰ ਵੀ ਜ਼ਿਆਦਾ ਨਾ ਪਾਣੀ ਆ।
ਹਾਂ, ਇਹ ਤਾਂ ਉੱਚੀ ਗੱਡੀ, ਇਹਨੂੰ ਕਾਹਦੀ ਪ੍ਰੋਬਲਮ ਆ? ਇਹ ਗੱਡੀਆਂ ਕੱਢਣ ਨੂੰ ਆਇਆ ਮੇਰੇ ਹਿਸਾਬ ਨਾਲ, ਕਮਾਈ ਕਰਨ ਆਇਆ ਉਹ। ਚਲੋ ਜੀ, ਫਸ ਗਈ। ਇਹ ਲੈ ਆਇਆ ਜੇ ਗੱਡੀ, ਠੀਕ ਆ ਜ਼ੁਲਫੀਕਾਰ। ਆਹ ਇਹ ਦਬਦਾ ਕਿਤੇ? ਤਾਂ ਮਾਸਾ ਵੀ ਨਹੀਂ ਦਬਦਾ। ਇਹ ਆਹ ਲਹਿਰਾਂ, ਇਹ ਲਹਿਰਾਂ ਤੁਸੀਂ ਇੱਥੇ ਚੈੱਕ ਕਰ ਸਕਦੇ ਜੇ। ਇੱਕ ਉਹ ਫਸ ਗਈ ਜੇ ਹੋਰ ਗੱਡੀ। ਇਹਨੂੰ ਕਿਹਨੇ ਕਿਹਾ ਸੀ ਇੱਧਰ ਆਉਣ ਨੂੰ? ਓਏ, ਜ਼ੁਲਫੀਕਾਰ ਨੇ ਤੇ ਘੁਮਾ ਕੇ ਗੱਡੀ ਲਾਤੀ ਯਾਰ।
ਮੈਂ ਨਾ ਉਹ ਕਿੰਜ ਘੁੰਮੇਗੀ ਜੋ
ਹੋ ਗਈ।
ਹੈਲੋ।
ਹੋ ਲੈ, ਇਹਨੂੰ ਕਿਹਨੇ ਕਿਹਾ ਇੱਧਰ ਵੜਨ ਨੂੰ? ਇਹ ਤੇ ਵੱਡੀ ਗੱਡੀ ਤਾਂ ਲੈ ਗਿਆ ਵਾਪਸ ਨੂੰ।
ओए, इसके साथ गाड़ी लगाओ।
ਉਹ ਟਰਾਲੇ ਵਾਲਾ ਵੀ ਫਸ ਗਿਆ।
यही लगे तो लगाओ, थोड़ा स्पेस रखना। तुम लेके आओ ना, तुम लेके आओ। ਮੈਂ ਵੀ ਸਾਈਡ ਲਾਣੀ ਆ ਜਾਂ ਫਿਰ ਬਸ ਲੈ ਕੇ ਥੋੜਾ ਪਿੱਛੇ ਨੂੰ ਖਿੱਚ ਲੈਣਾ, ਫਿਰ ਉਸ ਤੋਂ ਬਾਅਦ ਕਰ।
ਮੈਂ ਕਹਿਣਾ ਪਿੱਛੇ ਨੂੰ।
ਮੈਂ ਗੱਲ ਸੁਣ ਮੇਰੀ। ਪਿੱਛੇ ਨੂੰ ਪਤਾ ਕਿਉਂ ਨਹੀਂ ਜਾਂਦਾ? ਤੇ ਸਟੇਟ ਖਰਾਬ ਹੋ। ਫਿਰ ਬੈਲਟ ਪਾਉਂਦੇ ਆ ਇੱਥੇ, ਇੱਕ ਉਹਦੇ ਕੁੰਡੇ ਨੂੰ ਪਾਉਂਦੇ ਆ ਇੱਥੇ। ਆ ਬੈਲਟ ਲੱਗੀ ਉਹਦੇ ਕੁੰਡੇ ਨੂੰ ਹੋ ਜਾਂਦਾ ਤੇ ਬੰਦੇ ਐ ਤੂੰ ਨਾਲ ਲੱਗੇਗਾ ਨਾ, ਬਸ ਐਸੇ ਫੱਟੇ ਦੋ।
हाँ, रिवर्स जाने के लिए।
ਇਹ ਗੱਡੀ ਏਦਾਂ ਲਾਉਂਗੇ, ਉਹ ਥੱਲੇ ਬੈਲਟ ਪਾਓ, ਇਹਨੇ ਗੱਡੀ ਇੱਧਰ ਮੂੰਹ ਘੁਮਾ ਲੈਣਾ ਇਹਨੇ ਆਪੇ।
हाँ।
ਇਹਨੇ ਆਟੋਮੈਟਿਕ ਘੁਮਾ ਲੈਣਾ ਮੂੰਹ ਨੇ। ਅਸੀਂ ਕੱਲ੍ਹ ਗੱਡੀ ਇੱਥੇ ਲਾਈ ਸੀ, ਗੱਡੀ ਉਹ
वो पीछे से किधर लगेगा?
ਇੱਥੇ ਫੁੱਟਪਾਥ ਹੈ।
ਹਾਂ।
नहीं, नहीं, सही, इधर से
ਸਹੀ ਹੈ, ਜਦੋਂ ਅਸੀਂ ਪੂਰਾ ਰਾਈਟ ਕਰਾਂਗੇ, ਰਾਈਟ ਕਰਾਂਗੇ।
ਲਗਾਓ। लगाओ, लगाओ यार, टाइम नहीं है, करो, लगाओ। क्या देख रहा है? पिज़्ज़ा खाना है।
ਹਾਂ, ਪੀਜ਼ਾ ਖਾਣਾ, ਚਲੋ। ਤਿੰਨ ਕਰ ਦੋ ਇਹਨਾਂ ਨੂੰ, ਇੱਕ, ਦੋ ਤੇ ਤਿੰਨ ਤੇ ਤੀਜੀ ਆ ਉੱਥੇ।
ਆਹ ਥੱਲੇ ਪਾ ਕੇ ਇਹਨੇ ਇੱਧਰ ਨੂੰ ਗੱਡੀ ਦਾ ਕਰਨ ਘੁਮਾ ਲੈਣੇ।
ਹਾਂ, ਦੂਜੀ ਬੈਲਟ ਲੈ ਲਓ।
ਇਹ ਗਿੱਲਾ ਹੋ ਗਿਆ,
ਆਉਂਦੇ ਆਉਂਦੇ ਜ਼ੁਲਫਕਾਰ।
ਆਇਆ ਅੱਲਾ ਦੇ ਬੰਦੇ, ਆਉਂ ਜਾਣਾ ਸੀ ਤੇ ਆਉਂ ਕਰਕੇ ਉੱਧਰ ਹੀ ਕਰ ਲੈਣੀ।
ਆ ਗੱਲ ਨਹੀਂ ਮੰਨਦਾ।
ਮੈਨੂੰ ਪਤਾ ਹੈ ਨਾ, ਇਹ ਤੇ ਮੁਸ਼ਕਲ ਘੁੰਮਣੀ ਹੈ, ਬਹੁਤ ਮੁਸ਼ਕਲ ਘੁੰਮਣੀ।
ਉਹ ਹੋ ਗਈ ਸਟਾਰਟ, ਚਲੋ ਲੰਘ ਗਏ ਜੇ।
ਉੱਥੇ ਗੱਡੀ ਨਾ ਵਾੜੋ।
ਬਸ ਪਿੱਛੇ ਲਿਓ।
ਮੈਂ ਤਾਂ
ਉਹ ਪਿੱਛੇ ਲੈ ਆ, ਪਿੱਛੇ। ਧੂੰਆਂ ਵੀ ਬੰਦ ਕਰ ਲੈਣੀ ਆ।
ਤਾਰ ਪਾ, ਤਾਰ, ਤਾਰ।
ਬਸ। ਕੱਢ ਕੇ ਲੈ ਕੇ ਜਾਣੀ ਆ ਆਪਾਂ। ਹਾਂ, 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 ਦੋ ਚੜ੍ਹ ਇੱਕ ਵਾਰੀ ਫੇਰ ਉੱਤੇ। ਹਾਂ, ਹਾਂ, ਬੰਟੀ, ਬੰਟੀ।
चलो, चलो, आराम, आराम से।
ਹਾਂ, हैंड ब्रेक छोड़ दो, ब्रेक छोड़ दो, खलास। और ਬਣੀ ਹੋਣਾ। ਇਹਨੂੰ ਕਹਿੰਦੇ ਕਿਹਾ ਸੀ ਫੋਨ।
आराम से। बिस्मिल्लाह करो, चलो। जोर लगाओ।
ਲੈ ਅੱਜ ਇਹ ਵਲੌਗ ਆਪਣਾ ਇਹ ਚਲਾ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਐਦਾਂ ਦੇ ਵਲੌਗ ਆਉਂਦੇ ਰਹਿਣਗੇ ਦੁਬਈ 'ਚ। ਉਹ ਕਿੱਧਰ ਨੂੰ ਲੈ ਗਿਆ ਉਹ? ਇਹਨੇ ਦਬਾਤੀ ਆ। ਇਹ ਵੱਧ ਤੇ ਉੱਥੇ ਡੁੱਬ ਗਈ ਆ। ਜਲਦੀ ਕਰ, ਜਲਦੀ, ਗੱਡੀ ਅੱਧੀ ਦਬਾ ਲਈ ਤੂੰ, ਸਲੈਂਸਰ ਡੁੱਬ ਗਿਆ ਈ ਉਹਦਾ। ਹਾਂ, ਕੱਢ ਲਈ ਗੱਡੀ ਤੇ ਬਾਸ ਕੇ ਲੈ ਗਿਆ, ਲੈ ਗਿਆ ਜ਼ੁਲਫਕਾਰ। ਨਹਿਰ ਦੇ ਵਿੱਚੋਂ ਲੰਘਣ ਡੇ। ਤੁਸੀਂ ਵੇਖ ਸਕਦੇ, ਪੈਰ ਮੇਰੇ ਇੱਥੋਂ ਤੱਕ ਡੁੱਬਣ ਡੇ। ਉੱਥੇ ਚੱਲ ਗਿਆ ਤੇ ਜ਼ਿਆਦਾ ਡੁੱਬਣੇ, ਇੱਥੋਂ ਤੱਕ ਆ ਗਿਆ ਕੰਮ। ਆ ਲੈ ਕੇ ਕੱਢ ਕੇ ਅੱਗੇ ਬੰਦੇ ਆਪਣੇ ਤੇਜ਼ ਆ। ਚਲੋ ਜੀ, ਲੈ ਗਿਆ, ਲੈ ਗਿਆ ਖਿੱਚ ਕੇ ਕੰਮ। ਖਿੱਚ ਕੇ ਰੱਖੋ, ਖਿੱਚ ਕੇ। ਉਹ ਇੱਥੋਂ ਤੱਕ ਡੁੱਬਿਆ ਪਿਆ ਬੰਦਾ। ਆਹ ਕੈਮਰੇ ਆ ਇਹਨਾਂ ਦੇ, ਬੇਕਾਰ ਹੋ ਗਏ ਹੁਣ। ਭਾਜੀ। ਚੁੱਭੀ ਮਾਰਨੀ ਤੇ ਮਾਰ ਲੋ।
ਉਹ ਫਸ ਗਈ ਜੇ ਇੱਕ ਹੋਰ। ਇਹਨੂੰ ਕਿਹਨੇ ਕਿਹਾ ਸੀ ਹੁਣ? ਜੇ ਤੁਸੀਂ ਇੱਧਰ ਵੇਖੋਗੇ ਤੇ ਤੁਹਾਨੂੰ ਦਿਖੂਗਾ ਵੀ ਉਹ ਕੌਣ ਉੱਥੇ ਕਿੰਨੀ ਡੁੱਬੀ ਆ। ਇਸ ਤੋਂ ਗਾੜੀ ਇਹ ਟਨਲ ਆ, ਤੇ ਟਨਲ ਕਿੰਨਾ ਡੁੱਬਿਆ ਹੋਊਗਾ ਜਿਹਦੇ ਥੱਲੋਂ ਦੀ ਗੱਡੀਆਂ ਲੰਘਦੀਆਂ। ਉਹ ਪੁਲ ਵਾ, ਪੁਲ ਦੇ ਸੀਧ ਤੇ ਹੋ ਗਿਆ ਵਾ ਪਾਣੀ, ਇਹ ਨਹੀਂ ਨਿਕਲਦਾ ਅੱਜ, ਇਹ 4 ਦਿਨ ਲੱਗਣਗੇ ਅਜੇ। ਤੁਸੀਂ ਵੇਖ ਸਕਦੇ ਆ। ਆਹ ਬੰਦੇ ਆਪਣੇ। ਮੇਰੀ ਫੋਟੋ ਤੁਹਾਨੂੰ ਏਦਾਂ ਦਿਖੂਗੀ। ਅਸੀਂ ਨਹੀਂ ਕੱਢਣੀਆਂ ਭਰਾ, ਅਸੀਂ ਤਾਂ ਆਪਣੀ ਮੈਂ ਕੱਢ ਕੇ ਲੈ ਕੇ ਚੱਲੇ। ਦੁਬਈ ਵਲੌਗ ਦੇ ਨਾਲ ਜੁੜੇ ਰਹੋ, ਦੁਬਈ ਵਲੌਗ। ਆਹ ਜੇ ਕੌਣ ਤੁਹਾਨੂੰ ਕਹਿਣ ਡਿਆ ਸੀ ਨਾ, ਇਹ ਆ ਕਿੱਥੋਂ ਤੱਕ ਡੁੱਬੀ ਆ, ਹਜੇ ਇੱਥੇ ਪਹੁੰਚਿਆ ਕੰਮ। ਉਸ ਤੋਂ ਗਾੜੀ ਤੇ ਬਸ ਜ਼ਿਆਦਾ ਵਾ, ਦਿਖਦੀ ਨਹੀਂ ਪਈ। ਅੰਦਰ ਹੋ ਸਕਦੀ ਗੱਡੀ ਕੋਈ ਨਾ ਕੋਈ। ਉਹ ਪਾਣੀ ਸੁੱਕਣ ਤੇ ਪਤਾ ਲੱਗੂਗਾ ਬੰਦਾ ਕੋਈ ਹੈ ਅੰਦਰ ਕਿ ਨਹੀਂ ਹੈਗਾ। ਤੇ ਨਾ ਹੀ ਹੋਵੇ ਤੇ ਚੰਗੀ ਗੱਲ ਆ। ਇਹਦਾ ਬੰਪਰ ਗਿਆ ਜੇ, ਲੈ ਆ ਧੱਕ ਕੇ, ਉਹ ਬੰਪਰ ਗਿਆ ਜੇ, ਉਹ ਸਾਈਡ ਨੂੰ ਨਿਕਲ ਆਇਆ। ਚਲੋ ਕੱਢ ਤੇ ਲੈ ਆਇਆ, ਪਰ ਬੰਪਰ ਦਾ ਕੰਮ ਕਢਾਤਾ। ਇਹ ਵਲੌਗ ਬਹੁਤ ਲੰਬਾ ਹੋਣ ਵਾਲਾ ਅੱਜ। ਅੱਜ ਦਾ ਵਲੌਗ ਨਹੀਂ ਮੁੱਕਦਾ ਛੇਤੀ। ਇੱਕ ਗੱਡੀ ਹੋਰ ਆ ਗਈ ਜੇ, ਗੱਡੀ ਲਿਆਉਂਦੇ ਹੁਣ ਹੌਲੀ ਹੌਲੀ। ਨਿਸ਼ਾਨ ਪੈਟਰੋਲ।
ਗੁਰਦੀਪ, ਗੱਡੀ ਪਿੱਛੇ ਕਰ ਹਾਂ ਆਪਣੇ ਵਾਲੀ, ਚੱਲ। ਦੇਖਿਆ, ਏਦਾਂ ਨਿਕਲਦੀ ਆ। ਫਟਾਫਟ ਆਰਾਮ ਨਾਲ ਆ ਗਏ ਆ। ਹੋਰ ਕੀ ਆ?
ਇਹ ਅਸ਼ੋਕ ਲੇਲੈਂਡ ਆ, ਇਹ ਐਵੇਂ ਨਾ ਜਾਣਿਓ ਇਹਨਾਂ ਨੂੰ। ਗੱਡੀਆਂ ਸਿਰਾ ਕੰਪਨੀ ਨੇ ਗੱਡੀਆਂ ਦਿੱਤੀਆਂ, ਅਸੀਂ ਤੇ ਨਹੀਂ ਆਪਣੇ ਵਾਲੀ ਖੜੀ। ਬਾਅਦ ਚੋਂ 4 ਦਿਨ ਵੇਂਹਦੇ ਰਹੋ। ਸਟਾਰਟ ਹੋ ਜਾ।
A few moments later.
ਇਹ ਆਪਣੀ ਲਿਆਉਣੀ ਹੈ ਨਾ ਫਿਰ।
ਪਹਿਲਾਂ ਆਪਣੀ ਲੈ
ਆ ਲਓ, ਆਪਣੀ ਲੈ ਆਓ ਇਦਾਂ। ਇਹ ਆ ਲਓ, ਇਦਾਂ ਆਪਣੀ ਆਈ ਹੈ ਨਾ।
ਹਾਂ, ਆ ਲਓ। ਹੁਣ ਮੋੜ ਲਈ। ਬਸ ਟਨ ਟਨ, ਬਸ ਸਲੋ ਸਲੋ ਸਲੋ, ਓਵਰਟੇਕ ਨਹੀਂ ਕਰਨਾ।
ਅੱਛਾ, ਓਵਰਟੇਕ।
ਨਹੀਂ, ਓਵਰਟੇਕ ਨਹੀਂ ਕਰਨਾ। ਕਿਆ ਗਿਰ ਗਿਆ ਮੇਰਾ ਸਕਰੂ ਡਰਾਈਵਰ। ਚੱਲ ਲਓ ਜੀ।
ਮੇਰੇ ਵਾਲਾ ਯਾਰ ਕੱਲ ਬਾਅਦ ਚ।
ਕੋਈ ਨਹੀਂ, ਕੋਈ ਨਹੀਂ, ਇੱਥੇ ਰੱਖ। ਪਿੱਛੇ ਪਿੱਛੇ ਰੋ ਰੱਖ, ਉਹਨੂੰ ਗੱਡੀ ਜਾਣ ਦੇ, ਇੱਧਰ ਰੱਖ, ਸਿਗਨਲ ਦੇ ਰਾਈਟ ਵਾਲਾ।
ਉਹ ਨੇ ਬੱਸ ਉੱਤੇ ਹੀ ਚੜ੍ਹੀ ਜਾਂਦਾ।
ਕੋਈ ਨਹੀਂ, ਕੋਈ ਨਹੀਂ।
ਉਹਨੂੰ ਕਹੋ ਮਾੜਾ।
ਰੁਕ ਜਾ, ਰੁਕ ਜਾ, ਰੁਕ ਜਾ, ਗਾੜੀ ਖਰਾਬ। ਚੱਲ ਹੁਣ ਜਾਊਗਾ, ਜਾਊਗਾ, ਕਹਿ ਤਾ ਉਹਨੂੰ ਮੈਂ। ਬਸ।
ਉਧਰ ਨਹੀਂ ਰੱਖੋ, ਉਧਰ ਨੂੰ ਸਾਈਡ ਨੂੰ।
ਕੋਈ ਨਹੀਂ, ਆ ਬਹੁਤ ਵਧੀਆ ਕੈਮਰਾ ਇਹਦਾ। ਹੁਣ ਆਪਾਂ ਆਰਾਮ ਨਾਲ, ਟੈਨਸ਼ਨ ਨਹੀਂ ਕੰਮ ਕਰਨਾ। ਬੜੀ ਮੁਸ਼ਕਲ ਨਾਲ ਕੱਢਿਆ ਅੰਦਰੋਂ, ਗੱਡੀਆਂ ਕੱਢੀਆਂ ਸਾਰੀ ਭੈਣ ਪਾਣੀ ਦੇ ਨਾਲ। ਹਾਂ, ਇਹ ਵੀ ਨਾਲ ਹੈ। ਹੁਣ ਤੇ ਹੈ, ਪੈਸੇ ਪੂਰੇ ਕਰ ਦਿਆ।
ਦੁਬਈ ਚ ਟੋਜਨ ਪਾਇਆ ਵੇਖਿਆ ਕਦੀ ਕਿਸੇ ਨੇ ਗੱਡੀ ਨੂੰ?
ਉਹ ਕੁਛ ਨਹੀਂ, ਆਪਾਂ ਇਹ ਪਾਇਆ ਅੱਜ ਫਿਰ। ਬਹੁਤ ਹੈਲਪ ਕੀਤੀ ਮੈਂ, ਇੰਨੀ ਬੰਦੇ ਨੇ ਕੱਢੀ ਗੱਡੀ, ਬਹੁਤ ਧੱਕਾ ਮਾਰਾਂ ਕੱਢੀਆਂ, ਬਹੁਤ ਜ਼ਿਆਦਾ। ਸਵੇਰ ਦਾ ਪਾਣੀ ਜੇ ਪੈਰ ਗਲ ਗਿਆ ਤੇ ਲਾ ਪੂਰੇ। ਚਿੱਟੇ ਹੋ ਗਿਆ ਪੈਰ। ਚੱਲ, ਥੋੜਾ ਰਾਈਟ ਟਰੈਕ ਰੱਖ। ਕੋਈ ਨਹੀਂ।
ਪਾਣੀ ਬੜਾ ਹੈ ਕੱਲ ਤੇ ਅੱਜ ਥੋੜਾ।
ਚਲੋ ਹੁਣ ਇਹ ਗੈਰਾਜ ਚੱਲ ਜੂ, ਹੁਣ ਤਾਂ ਖਾਲੀ ਚੈੱਕ ਤਾਂ ਕਰ ਲੈਣਗੇ ਨਾ।
ਨੰਬਰ ਪਲੇਟ ਕੀ ਕਹਿੰਦੀ ਆ?
ਕਿੱਥੇ?
ਪਹੁੰਚਾ ਦੇਣੀ ਬਸ ਅਸੀਂ ਟਿਕਾਣੇ, ਕੋਈ ਨਹੀਂ। ਹਾਂ, ਪਹੁੰਚਾ ਦੇਣੀ ਟਿਕਾਣੇ।
ਪੀਜ਼ਾ ਖਿਲਾ ਦੇ ਤੈਨੂੰ।
ਪੀਜ਼ਾ, ਅੱਛਾ, ਪੀਜ਼ੇ ਦੀ ਗੱਲ ਹੋਈ ਆ।
ਆਹੋ।
ਅੱਛਾ।
ਕੰਮ ਧੱਕਾ ਮਾਰੀਆਂ ਗੱਡੀਆਂ। ਜਦ ਹੀ ਹੁਣ ਗੱਡੀ ਨਿਕਲ ਜਾਣੀ ਸੀ ਤੇ ਇਹਦੀ ਵੇਟ ਕਰੀ ਜਾਂਦੇ ਆ, ਇਹਦੇ ਲੋਕਾਂ ਦੀ ਗੱਡੀ ਕਢਾਈ ਜਾਂਦੇ ਆ।
ਹਾਂ।
ਸਹੀ ਹੈ।
ਮੈਂ ਵੇਟ ਕਰਨ ਡੇ ਦੀ।
ਲਾਹੌਰ ਕੀ ਆ ਜਾਣਾ, ਹੁਣ ਆਪਾਂ ਕਦ ਦੀ ਕੱਢਣੀ ਸੀ ਗੱਡੀ।
ਹਾਂ। ਕੋਈ ਨਹੀਂ।
ਥੱਲੇ ਉਤਰ ਕੇ ਲਾ। ਉੱਥੇ ਬਹੁਤ ਅਸੀਂ ਉੱਪਰ ਖੜ ਕੇ ਫੋਟੋ ਖਿੱਚੀ।
ਹੈ ਰਿਕਵਰੀ ਦੇ।
ਹੋਰ।
ਜ਼ੁਲਫੀਕਾਰ ਨੇ ਤੇ ਆਉਂ ਕੀਤਾ ਨਾ, ਕੱਚਾ ਪਾਇਆ।
ਜ਼ੁਲਫੀਕਾਰ ਨੇ ਖਿੱਚੀ।
ਹੈਂ?
ਉਹਨੇ ਖਿੱਚੀ।
ਅੱਛਾ, ਉਹਨੇ ਖਿੱਚੀ।
ਹਾਂ।
ਉਹਨੂੰ ਕਹਿਣਾ ਸੀ ਆਉਂ ਕਰ, ਡੋਲੇ ਦਿਖਾਵੇ ਨਾਲੇ ਆਪਣੇ।
ਫਿਰ ਵੀ ਬੰਦਾ ਬਹੁਤ ਮਿਹਨਤੀ ਆ ਵਿਚਾਰੇ, ਹੈਲਪ ਕਰਦੀ ਆ।
ਇੰਨਾ ਸ਼ੁਕਰ ਨਿਕਲ।
ਬਸ ਕਰਾਂ, ਥੋੜਾ ਬਾਹਰ ਨੂੰ ਕਰ ਲਾ ਫਿਰ ਜਿੱਦਾਂ।
ਬਾਅਦ ਚ ਲਿਆਉਣੀ ਆ ਵੀ ਔਖੀ।
ਇੱਥੇ ਲਾਓ ਯਾਰ, ਇਹਨੂੰ ਇੱਥੇ ਲਾਓ।
ਕਿੱਥੇ ਲਾਉਣੀ?
ਉੱਥੇ ਜਗ੍ਹਾ ਪੈਰ 'ਚ ਹੈਗੀ ਆ। ਚੈੱਕ ਕਰਕੇ ਦੁਬਾਰਾ।
ਜ਼ੁਲਫਿਕਾਰ ਤੇ ਲੈ ਗਿਆ ਜੀ ਖਿੱਚ ਕੇ। ਨਹੀਂ ਹੈ ਜ਼ੋਰ ਹੈ।
ਪਾਣੀ।
बाद में चेक करेगा, अभी चेक करेगा तो बंद हो जाए।
नहीं, कर लो, कर लो, सही है।
ਸਹੀ ਪਿਆ ਕਹਿੰਦਾ, ਫਿਲਟਰ ਕੱਢ ਕੇ ਧੁੱਪ ਲਵਾ ਲੈ।
नहीं, चेक कर लो, पानी वानी तो नहीं है।
ਬੰਦ ਮਤ ਕਰੋ ਯਾਰ। ਮੈਂ ਇਹ ਹੁਣ ਗੱਡੀ ਚੱਲੀ ਜਾਣੀ ਭਾਈ, ਸੁੱਕ ਜਾਣਾ ਪਾਣੀ ਜੇ ਥੋੜਾ ਬਹੁਤ ਫਿਲਟਰ ਹੋਊਗਾ ਤਾਂ। ਜੇ ਇਹਨੂੰ ਬੰਦ ਕਰਤੀ ਫਿਰ ਸ਼ਾਇਦ ਹੋ ਸਕਦਾ ਦੁਬਾਰਾ ਨਾ ਸਟਾਰਟ ਹੋਵੇ।
ਲੈ ਕੇ ਚੱਲੇ ਆ ਹੁਣ ਅੰਦਰ। ਇੱਥੇ ਗੱਲ ਨਹੀਂ ਬਣੀ ਇਹਨਾਂ ਕੋਲ, ਕਹਿੰਦੇ ਇੰਜਨ 'ਚ ਪਾਣੀ ਚਲ ਗਿਆ ਵਾ। ਤੇ ਹੁਣ ਲੈ ਕੇ ਚੱਲੇ ਗੱਡੀ ਅੰਦਰ। ਤੇ ਬਹੁਤ ਵਧੀਆ ਰਿਹਾ ਅੱਜ ਦਾ ਵਲੌਗ। ਇਦਾਂ ਹੀ ਜੁੜੇ ਰਹੋ, ਵਧੀਆ ਵਧੀਆ ਵਲੌਗ ਆਉਂਦੇ ਰਹਿਣਗੇ। ਤੇ ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਕਰ ਦਿਓ। ਇਹ ਜ਼ੁਲਫਿਕਾਰ, ਜ਼ੁਲਫਿਕਾਰ ਐਕਸ਼ਨ ਬਹੁਤ ਮਾਰਦਾ।
ਇੱਧਰ ਬੈਠ ਭਾਈ, ਇੱਧਰ ਬੈਠੋ ਯਾਰ।
ਇੱਥੇ ਕਰਦੇ ਹਾਂ ਅੱਜ ਦੇ ਵਲੌਗ the and. ਤੇ ਜੁੜੇ ਰਹੋ ਮੇਰੇ ਚੈਨਲ ਦੇ ਨਾਲ ਤੇ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਸ਼ੇਅਰ ਕਰ ਦਿਓ।